ਹਾਂਜੀ, ਜਦੋਂ ਵੀ ਆਪਾਂ ਇਹ ਘੀਆ ਕੱਦੂ ਤੇ ਜਦੋਂ ਆਪਾਂ ਗ੍ਰੇਟ ਕਰਦੇ ਹਾਂ ਇਹਨੂੰ ਤੇ ਕਾਲਾ ਹੋ ਜਾਂਦਾ ਹੈ, ਜਾਂ ਥੋੜ੍ਹੀ ਦੇਰ ਪਿਆ ਵੀ ਰਹੇ ਤਾਂ ਵੀ ਕਾਲਾ ਮਤਲਬ ਕਿ ਰੰਗ ਹੋ ਜਾਂਦਾ ਹੈ। ਜੇ ਤੁਸੀਂ ਇਸ ਮੈਥਡ ਨਾਲ ਇਸ ਨੂੰ ਗ੍ਰੇਟ ਕਰੋਗੇ ਤੇ ਕਦੀ ਵੀ ਕਾਲਾ ਜਿਹੜਾ ਉਹ ਨਹੀਂ ਹੋਵੇਗਾ। ਇਹਨੂੰ ਆਪਾਂ ਛਿੱਲ ਲਿਆ ਚੰਗੀ ਤਰ੍ਹਾਂ ਤੇ ਹੁਣ ਇਹਦੇ ਵਿੱਚ ਪਾਵਾਂਗੇ ਪਾਣੀ।
ਹਾਂਜੀ, ਤਾਂ ਆਪਾਂ ਇਹਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਤੇ ਫਿਰ ਆਪਾਂ ਇਹਨੂੰ ਕੱਦੂਕਸ਼ ਕਰਾਂਗੇ। ਤੇ ਇਹਨੂੰ ਆਪਾਂ ਜਿੱਦਾਂ ਗਰਮੀਆਂ ਦੇ ਵਿੱਚ ਆਪਾਂ ਕੱਚੀ ਲੱਸੀ ਪੀਂਦੇ ਹਾਂ ਨਾ, ਇੱਦਾਂ ਹੀ ਕੱਚੀ ਲੱਸੀ ਤੁਸੀਂ ਦੁੱਧ ਪਾ ਲੈਣਾ ਪਾਣੀ ਦੇ ਵਿੱਚ, ਥੋੜ੍ਹਾ ਜਿਹਾ ਦੁੱਧ ਪਾ ਕੇ ਫਿਰ ਇਹਨੂੰ ਗ੍ਰੇਟ ਕਰਨਾ। ਤੇ ਫਿਰ ਤੁਸੀਂ ਇਸ ਨੂੰ ਜੇ ਉਸ ਵਕਤ ਤੁਸੀਂ ਗ੍ਰੇਟ ਕਰਕੇ ਰੱਖਣਾ ਚਾਹੁੰਦੇ ਥੋੜ੍ਹੀ ਦੇਰ ਵਾਸਤੇ ਤੇ ਫਰਿੱਜ ਦੇ ਵਿੱਚ ਰੱਖ ਦਿਓ ਜਿੰਨੀ ਦੇਰ ਮਰਜ਼ੀ, ਬਿਲਕੁਲ ਵੀ ਇਹਦਾ ਕਲਰ ਜਿਹੜਾ ਕਾਲਾ ਨਹੀਂ ਹੋਵੇਗਾ। ਪ੍ਰੋਪਰ ਜਿੱਦਾਂ ਦਾ ਆਪਾਂ ਗ੍ਰੇਟ ਕਰਾਂਗੇ ਉੱਦਾਂ ਦਾ ਹੀ ਇਹਦਾ ਕਲਰ ਰਹੇਗਾ। ਤੇ ਤੁਸੀਂ ਇਹਦਾ ਜੋ ਮਰਜ਼ੀ ਡਿਸ਼ ਜਿਹੜੀ ਆ ਬਣਾ ਸਕਦੇ ਜੇ। ਬਹੁਤ ਹੀ ਵਧੀਆ ਜਿਹੜੀ ਟ੍ਰਿਕ ਆ, ਜ਼ਰੂਰ ਅਜ਼ਮਾ ਕੇ ਦੇਖਿਓ। ਤੇ ਮੈਂ ਥੋੜ੍ਹੇ ਜਿਹੇ ਤੇ ਆਪਾਂ ਕੋਫਤੇ ਬਣਾ ਲਏ ਸੀ ਤੇ ਥੋੜ੍ਹਾ ਆਪਾਂ ਰੱਖ ਲਿਆ ਸੀ ਫਰਿੱਜ ਦੇ ਵਿੱਚ ਤੇ ਉਹਦੀ ਸ਼ਾਮ ਨੂੰ ਬਣਾਇਆ ਸੀ ਖੀਰ। ਬਹੁਤ ਹੀ ਟੇਸਟੀ ਜਿਹੜੀ ਖੀਰ ਜਿਹੜੀ ਇਹਦੀ ਬਣਦੀ ਹੈ। ਜਿਵੇਂ ਤੁਸੀਂ ਗਜਰੇਲਾ ਸਰਦੀਆਂ ਦੇ ਵਿੱਚ ਖਾਂਦੇ ਜੇ, ਉਸੇ ਤਰੀਕੇ ਨਾਲ ਜਿਹੜੀ ਹੈ ਖੀਰ ਵੀ ਇਹ ਵਾਲੀ ਇੱਦਾਂ ਬਣਾਓਗੇ ਉਸ ਮੈਥਡ ਨਾਲ ਤੇ ਬਹੁਤ ਹੀ ਵਧੀਆ ਬਣੇਗੀ। ਥੋੜ੍ਹਾ ਜਿਹਾ ਮੈਂ ਗ੍ਰੇਟ ਕਰਕੇ ਤੇ ਇਹਦੇ ਕੋਫਤੇ ਬਣਾਉਣ ਲੱਗੀ ਹਾਂ ਤੇ ਥੋੜ੍ਹੇ ਜਿਹੇ ਫਿਰ ਆਪਾਂ ਬਣਾਵਾਂਗੇ ਜੀ ਖੀਰ। ਤੇ ਖੀਰ ਵੀ ਜਿਹੜੀ ਆ ਬਹੁਤ ਹੀ ਟੇਸਟੀ ਖੀਰ ਬਣਦੀ ਹੈ। ਤੇ ਹਾਂਜੀ, ਤੇ ਜਿਹੜਾ ਆਪਾਂ ਨਿਚੋੜ ਕੇ ਰੱਖ ਲਿਆ ਜੀ ਕੱਦੂ ਥੋੜ੍ਹਾ ਜਿਹਾ ਇੱਧਰ ਸਾਈਡ 'ਤੇ, ਇਹਦੇ ਵਿੱਚ ਮਸਾਲੇ ਪਾ ਕੇ। ਕੱਦੂ ਨਿਚੋੜਨ ਦੀ ਤਾਂ ਲੋੜ ਹੈ ਕਿ ਜਿਹੜਾ ਵੇਸਣ ਜਿਹੜਾ ਥੋੜ੍ਹਾ ਘੱਟ ਲੱਗੇ ਤੇ ਜਿਹੜੇ ਆ ਮਤਲਬ ਕਿ ਕੋਫਤੇ ਥੋੜ੍ਹੇ ਕੁਰਕੁਰੇ ਜਿਹੇ ਬਣਨ। ਜੇ ਵੇਸਣ ਜ਼ਿਆਦਾ ਹੋਵੇਗਾ ਤਾਂ ਫਿਰ ਕੋਫਤੇ ਜਿਹੜੇ ਕੁਰਕੁਰੇ ਨਹੀਂ ਬਣਨਗੇ। ਤੇ ਇੱਧਰ ਆਪਾਂ ਥੋੜ੍ਹਾ ਸਾਈਡ 'ਤੇ ਲੈ ਲਿਆ ਜੀ ਕੱਦੂ। ਦੇਖੋ, ਹੁਣ ਮੈਂ ਸ਼ਾਮ ਨੂੰ ਬਣਾ ਰਹੀ ਸੀ ਇਹ ਤੇ ਸ਼ਾਮ ਤੱਕ ਵੀ ਉਸ ਐਜ਼ it colour ਰਿਹਾ ਆ। ਤੇ ਆਪਾਂ ਇੱਕ ਚਮਚਾ ਪਾ ਲਾਂਗੇ ਜੀ ਇਹਦੇ ਵਿੱਚ ਘਿਓ ਦਾ, ਕਿਉਂਕਿ ਜਿੱਦਾਂ ਆਪਾਂ ਗਾਜਰਾਂ ਨੂੰ ਭੁੰਨਦੇ ਹਾਂ ਘਿਓ ਦੇ ਵਿੱਚ ਪਹਿਲਾਂ, ਤੇ ਉਸੇ ਤਰੀਕੇ ਨਾਲ ਆਪਾਂ ਇਹਨੂੰ ਮਤਲਬ ਕਿ ਕੱਦੂ ਨੂੰ ਆਪਾਂ ਕੱਦੂਕਸ਼ ਕਰ ਲੈਣਾ ਆ ਤੇ ਇਹਨੂੰ ਭੁੰਨ ਲੈਣਾ ਇਹਦੇ ਵਿੱਚ। ਤੇ ਇਹਦੇ ਵਿੱਚ ਮੈਂ ਮਿਸ਼ਰੀ ਯੂਜ਼ ਕੀਤੀ, ਤੁਸੀਂ ਇਹਦੇ ਵਿੱਚ ਖੰਡ ਵੀ ਪਾ ਸਕਦੇ ਜੇ ਜਾਂ ਸ਼ੱਕਰ ਵੀ ਪਾ ਸਕਦੇ ਜੇ। ਤੇ ਬਹੁਤ ਹੀ ਵਧੀਆ, ਜੇ ਧਾਗੇ ਵਾਲੀ ਮਿਸ਼ਰੀ ਹੋਏ ਤੇ ਤੁਸੀਂ ਧਾਗੇ ਵਗੈਰਾ ਜਿਹੜਾ ਨੋਟ ਕਰਕੇ ਮਤਲਬ ਕਿ ਇਹਦੇ ਵਿੱਚੋਂ ਕੱਢ ਲੈਣੇ ਆ। ਤੇ ਮੈਂ ਥੋੜ੍ਹੀ ਕੁਆਂਟਿਟੀ 'ਚ ਬਣਾਇਆ, ਤੁਸੀਂ ਆਪਣੀ ਫੈਮਿਲੀ ਦੇ ਅਕੋਰਡਿੰਗ ਜ਼ਿਆਦਾ ਕੁਆਂਟਿਟੀ ਵਿੱਚ ਵੀ ਬਣਾ ਸਕਦੇ ਜੇ। ਮੈਂ ਇਹਦੇ ਵਿੱਚ ਸੇਵੀਆਂ ਔਰ ਫੁੱਲ ਮਖਾਣੇ ਜਿਹੜੇ ਰੋਸਟ ਕਰਕੇ ਉਹ ਐਡ ਕਰ ਦਿੱਤੇ ਸੀ। ਤੇ ਤੁਸੀਂ ਇਹਦੇ ਵਿੱਚ ਰਾਈਸ ਵਗੈਰਾ ਵੀ ਪਾ ਸਕਦੇ ਜੇ, ਜੇ ਸੇਵੀਆਂ ਪਾਉਣੀਆਂ ਹੋਣ ਤਾਂ ਉਹ ਵੀ ਪਾ ਸਕਦੇ ਜੇ। ਰਿੱਝ ਕੇ ਬਹੁਤ ਹੀ ਜ਼ਿਆਦਾ ਜਿਹੜੀ ਆ ਇਹ ਹੋ ਗਈ ਸੀ ਸੰਘਣੀ। ਤੇ ਫਿਰ ਇਹਦੇ ਵਿੱਚ ਮੈਂ ਦੁੱਧ ਥੋੜ੍ਹਾ ਜਿਹਾ ਹੋਰ ਐਡ ਕੀਤਾ ਸੀ। ਤੇ ਫਿਰ ਮੈਂ ਕਹਿ ਰਹੀ ਹਾਂ ਕਿ ਮੇਰੀ ਕੁਆਂਟਿਟੀ ਜਿਹੜੀ ਆ ਥੋੜ੍ਹੀ ਹੈ ਖੀਰ ਦੀ, ਜੇ ਮਤਲਬ ਕਿ ਆਪਣੀ ਫੈਮਿਲੀ ਦੇ ਹਿਸਾਬ ਨਾਲ ਜਿੰਨਿਆਂ ਨੇ ਆਪਾਂ ਖਾਣੀ ਆ ਮੈਂਬਰਾਂ ਨੇ, ਤੁਸੀਂ ਜ਼ਿਆਦਾ ਕੁਆਂਟਿਟੀ ਵਿੱਚ ਵੀ ਬਣਾ ਸਕਦੇ ਜੇ, ਪਰ ਟੇਸਟ ਇੱਕਦਮ ਸੇਮ ਜਿੱਦਾਂ ਤੁਸੀਂ ਗਜਰੇਲੇ ਵਾਲੀ ਖੀਰ ਖਾਂਦੇ ਹੋ ਉੱਦਾਂ ਹੀ ਬਣੂਗੀ।
ਤੇ ਤੁਸੀਂ ਇਸ ਨੂੰ ਬਣਾ ਕੇ ਫਰਿੱਜ 'ਚ ਰੱਖੋ ਤੇ ਠੰਡੀ ਕਰਕੇ ਖਾਓ ਤੇ ਬਹੁਤ ਹੀ ਟੇਸਟ ਜਿਹੜੀ ਆ, ਗਰਮੀਆਂ ਦੇ ਵਿੱਚ ਤੁਹਾਨੂੰ ਆਈਸਕ੍ਰੀਮ ਖਾਣ ਦੀ ਜਿਹੜੀ ਹੈ ਲੋੜ ਨਹੀਂ ਹੈਗੀ। ਤੇ ਕਲਰ ਦੇ ਵਿੱਚ ਬਿਲਕੁਲ ਵੀ ਫਰਕ ਨਹੀਂ ਪਿਆ, ਭਾਵੇਂ ਜਿੰਨੀ ਮਰਜ਼ੀ ਤੁਸੀਂ ਰਿੰਨੋ, ਜਿੱਦਾਂ ਮਰਜ਼ੀ ਰੱਖੋ, ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਹੈ। ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਜੇ ਫਸਟ ਟਾਈਮ ਦੇਖ ਲਿਓ ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ।